ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ ਦੋ ਹਜ਼ਾਰ ਪੰਦਰਾਂ ਤੋਂ ਤੁਹਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਵਾਂ ਪਾਰਟੀਆਂ ਨੇ ਬਦਨਾਮ ਕਰਕੇ, ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਿਲ ਕੀਤੀ। ਇੱਕ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ, ਕੱਖ ਨਹੀਂ ਦਿੱਤਾ, ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ। ਅੱਜ ਸਾਡਾ ਪੰਜਾਬ ਕਿੱਥੇ ਖੜਿਆ? ਕੋਈ ਆਪਦੇ ਘਰ 'ਚ ਸੇਫ ਨਹੀਂ ਹੈਗਾ, ਕੋਈ ਆਪਦੀ ਦੁਕਾਨ 'ਚ ਸੇਫ ਨਹੀਂ ਹੈਗਾ। ਇੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ, ਕਬੱਡੀ ਖੇਡਦੇ ਸੀਗੇ, ਉੱਥੇ ਅੱਜ ਨਸ਼ਿਆਂ ਦੀ ਖੇਡ ਕਰ। ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ, ਉੱਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ। ਅੱਜ ਗੈਂਗਸਟਰਾਂ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ, ਕਿੱਥੇ ਲੁੱਟ ਹੋ ਜਾਏ, ਕਿਵੇਂ ਕੀ ਕਰ ਦਈਏ, ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮਐਲਏ ਵੀ ਨਹੀਂ ਹੈ, ਚੌਵੀ ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਹੀ ਉਹਨੂੰ ਵਿਪਾਸਨਾ ਲਈ ਲੈ ਕੇ ਜਾਂਦੇ ਨੇ। ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਿਆ ਵਾਸਤੇ, ਇਹਨਾਂ ਦੀ ਰੱਖਿਆ ਵਾਸਤੇ ਕੌਣ ਹੈ? ਕਿਸੇ ਦੀ ਕੋਈ ਸੁਣਵਾਈ ਨਹੀਂ। ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ ਦੋ ਹਜ਼ਾਰ ਸਤਾਰਾਂ 'ਚ ਕਿੱਥੇ ਛੱਡ ਕੇ ਗਏ ਸੀ, ਜਿੱਥੇ ਹਵਾਈ ਅੱਡੇ, ਥਰਮਲ ਪਲਾਂਟ, ਸੜਕਾਂ ਬਣਦੀਆਂ ਸੀ, ਆਟੇ ਦਾਲ ਦੇ ਕਾਰਡ ਬਣਦੇ ਸੀ, ਪੈਨਸ਼ਨ ਸ਼ਗਨ ਮਿਲਦੀ ਸੀ। ਅੱਜ ਪੰਜਾਬ 'ਚ ਇਹਨਾਂ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ। ਗੱਲਾਂ ਤਾਂ ਆਹ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ, ਗੱਲਾਂ ਆਹ ਹੋ ਰਹੀਆਂ ਨੇ ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ, ਗੱਲਾਂ ਆਹ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦਿਓ, ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ।